ਨਗਰ ਪੰਚਾਇਤ ਦਫਤਰ ਨਡਾਲਾ ਵਿਖੇ ਨਗਰ ਪੰਚਾਇਤ ਦੇ ਪ੍ਰਧਾਨ ਤੇ ਉਪ ਪ੍ਰਧਾਨ ਦੀ ਚੋਣ ਕੀਤੀ ਜਾਣੀ ਸੀ। ਪ੍ਰੰਤੂ ਕਨਵੀਨਰ ਦੇ ਨਾ ਪਹੁੰਚਣ ਕਾਰਨ ਫਿਲਹਾਲ ਚੋਣ ਮੁਲਤਵੀ ਹੋ ਗਈ। ਇਸ ਤੋਂ ਪਹਿਲਾਂ ਵਿਰੋਧੀ ਆਪ ਕੌਂਸਲਰ ਅਤੇ ਆਗੂਆਂ ਨੇ ਕਾਂਗਰਸ ਖਿਲਾਫ ਨਾਅਰੇਬਾਜ਼ੀ ਕਰਨੀ ਸ਼ੁਰੂ ਕੀਤੀ ਜਿਸ ਦੇ ਚੱਲਦਿਆਂ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ। ਦਰਅਸਲ ਪ੍ਰਧਾਨ ਬਣਾਉਣ ਲਈ ਕਾਂਗਰਸ ਕੋਲ ਬਹੁਮਤ ਹਾਸਲ ਸੀ ਜਿਸ ਦੇ ਚੱਲਦਿਆਂ ਕਾਂਗਰਸ ਦੇ ਪ੍ਰਧਾਨ ਦੀ ਚੋਣ ਕਰਨੀ ਸੀ। ਜਦੋਂ ਆਪ ਆਗੂ ਨੂੰ ਪਤਾ ਲੱਗਾ ਕਿ ਚੋਣ ਮੁਲਤਵੀ ਹੋ ਗਈ ਉਨਾ ਖੁਸ਼ੀ ਵਿੱਚ ਢੋਲ ਵਜਾਏ ਤੇ ਪੰਗੜੇ ਪਾਏ ਜਿਸ ਦੌਰਾਨ ਵਿਧਾਇਕ ਸੁਖपाल ਸਿੰਘ ਖੈਰਾ ਨੇ ਆਖਿਆ ਕਿ ਇਹ ਵੀ ਪਹਿਲੀ ਵਾਰ ਹੋਇਆ ਕੋਈ ਹਾਰ ਕੇ ਖੁਸ਼ੀ ਵਿੱਚ ਢੋਲ ਵਜਾ ਰਿਹਾ ਹੈ ਅੱਜ ਨਗਰ ਪੰਚਾਇਤ ਨਡਾਲਾ ਦੀ ਪ੍ਰਧਾਨਗੀ ਤੇ ਮੀਤ ਪ੍ਰਧਾਨਗੀ ਦੀ ਚੋਣ ਸੀਗੀ ਇਸ ਵਕਤ ਅਸੀਂ ਇਹ ਉਹਦੇ ਦਫ਼ਤਰ ਦੇ ਬਾਹਰ ਖੜੇ ਆਂ ਔਰ ਟਾਈਮ ਤੁਸੀਂ ਘੜੀ ਤੇ ਦੇਖ ਸਕਦੇ ਹੋ ਕਿ 1 ਵਜੇ ਲਗਭਗ 20 ਮਿੰਟ ਹੋ ਗਏ ਨੇ ਜਿਹੜਾ ਟਾਈਮ ਸੀ ਪ੍ਰਧਾਨਗੀ ਦਾ ਉਹ 1 ਵਜੇ ਸ਼ਾਰਪ ਸੀਗਾ ਅਸੀਂ ਸਾਰੇ ਸੱਤ ਦੇ ਸੱਤ ਅਸੀਂ ਕਾਉਂਸਲਰ ਤੁਸੀਂ ਇੱਥੋਂ ਨਿਗਾਹ ਮਾਰ ਸਕਦੇ ਕਾਂਗਰਸ ਪਾਰਟੀ ਨਾਲ ਕਨੈਕਟਿਡ ਸਾਡੀਆਂ ਭੈਣਾਂ ਤੇ ਸਾਡੇ ਬਜ਼ੁਰਗ ਦੇ ਸਮੇਤ ਮੈਂ ਪਾ ਕੇ 11 ਦੇ ਵਿੱਚੋਂ ਅਸੀਂ 7 ਵੋਟਰ ਰਿਆਂ 11 ਚੋਂ ਤੇ ਅਸੀਂ ਪੂਰੇ 1 ਵਜੇ ਤੋਂ ਪਹਿਲਾਂ 10 15 ਮਿੰਟ ਧਿਆਨ ਕੇ ਵਿਰਾਜਮਾਨ ਹੋ ਗਏ ਆ ਤੇ ਬਾਅਦ ਵਿੱਚ 15 ਮਿੰਟ ਵੇਟ ਕਰ 20 ਮਿੰਟ ਵੇਟ ਕਰ ਤੇ ਬਾਅਦ ਵਿੱਚ ਈਓ ਨੇ ਆ ਕੇ ਸਾਨੂੰ ਇਨਫੋਰਮ ਕਰਤਾ ਜੀ ਕਿ ਜਿਹੜਾ ਜਿਹੜਾ ਸਾਡਾ ਕਨਵੀਨਰ ਹੈ ਇਸ ਮੀਟਿੰਗ ਦਾ ਯਾਨੀ ਕਿ ਤਹਿਸੀਲਦਾਰ ਪੁਲੱਥ ਉਹ ਬਹੁਤ ਬਿਮਾਰ ਹੋ ਗਿਆ ਸੀ ਮਤਲਬ ਉਹਦੀ ਐਂਜਿਓਗ੍ਰਾਫੀ ਹੋਣ ਲੱਗੀ ਜੀ ਉਹਦਾ ਹਾਰਟ ਦਾ ਪੇਸ਼ੈਂਟ ਹੈ ਜੀ ਉਹਦਾ ਬੀਪੀ ਸ਼ੂਟ ਅਪ ਹੋ ਗਿਆ ਅਸਲ 'ਚ ਸਾਰਾ ਇੱਕ ਢੋਂਗ ਰਚਿਆ ਗਿਆ ਵਾ ਅੱਜ ਆਮ ਆਦਮੀ ਪਾਰਟੀ ਆਪਣੀ ਹਾਰ ਬਰਦਾਸ਼ ਹੀ ਨਹੀਂ ਕਰ ਸਕ ਰਹੀ ਕੇਜਰੀਵਾਲ ਭਗਵੰਤ ਮਾਨ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਐਡੇ ਕਮ ਦਿਲੇ ਨੇ ਐਡੇ ਕਮਜ਼ੋਰ ਨੇ ਕਿ ਉਹ ਆਪਣੀ ਹਾਰ ਨਹੀਂ ਬਰਦਾਸ਼ ਕਰ ਸਕਦੇ ਔਰ ਹਾਰ ਬਰਦਾਸ਼ ਕਰਨ ਨਾਲੋਂ ਉਹ ਕਹਿੰਦੇ ਕਾਨੂੰਨ ਛਿੱਕੇ ਤੇ ਟੰਗ ਦਿਓ ਪੁਲਿਸ ਦਾ ਦੁਰਉਪਯੋਗ ਕਰ ਲੋ ਡਰਾ ਲੋ ਕਾਉਂਸਲਰ ਸਟਾਫ ਸੀਏਜ ਸਟਾਫ ਬਣਾ ਲੋ ਉਹਨਾਂ ਦੀਆਂ ਪ੍ਰਾਪਰਟੀਆਂ ਦੀ ਮੰਗਤੀਆਂ ਕਰਾ ਲੋ ਹਰ ਹੀਲਾ ਵਸੀਲਾ ਵਰਤੇ ਆ ਪਿਛਲੇ ਦਿਨਾਂ 'ਚ ਪਰ ਇਹਦੇ باوجود ਵੀ ਅਸੀਂ ਢਿਲਵਾ ਜਿੱਤ ਕੇ ਆਏ ਆ ਅਨਪੋਸਟ ਹੋਈ ਇਲੈਕਸ਼ਨ 11 ਵਿੱਚੋਂ ਅਸੀਂ 9 ਸੀਗੇ ਦੂਜੇ 2 ਆਏ ਲੇਕਿਨ ਬੋਲੇ ਨਹੀਂ ਸਾਡਾ ਔਨ ਰਿਕਾਰਡ ਪ੍ਰਧਾਨਗੀ ਤੇ ਮੇਇਦ ਪ੍ਰਧਾਨਗੀ ਦੀ ਚੋਣ ਉੱਥੇ ਢਿਲਵਾ ਵਿੱਚ ਅਨਪੋਸਟ ਹੋਈ ਆ ਤੇ ਇੱਥੇ ਵੀ ਅਸੀਂ ਕਲੀਅਰ ਕਟ ਵਿਨਰ ਸੀਗੇ ਤੇ ਇਥੋਂ ਭੱਜ ਗਿਆ ਹੁਣ ਬਾਹਰ ਢੋਲ ਵਜਾਉਂਦੇ ਫਿਰਦੇ ਦੱਸੋ ਕੀ ਕਹਿੰਦੇ ਹੁੰਦੇ ਬੇਸ਼ਰਮਾਂ ਦੀ ਡੁੱਲ ਗਈ ਥਾਲ ਕਹਿੰਦੇ ਅਸੀਂ ਤਾਂ ਪੁੰਜੇ ਬੈ ਕੇ ਖਾਨੇ ਹਾਰ ਗਏ ਨੇ ਭਗੋੜੇ ਨੇ ਭੱਜ ਗਏ ਨੇ ਅਫਸਰ ਨੂੰ ਭਜਾਤਾ ਉਹਨੂੰ ਵਿਚਾਰੇ ਨੂੰ ਹਾਕ ਪੇਸ਼ੈਂਟ ਬਣਾਤਾ ਤੇ ਆ ਢੋਲ ਵਜਾ ਰਹੇ ਨੇ ਬਾਹਰਲੇ ਪਾਸੇ ਖੜ ਕੇ ਸ਼ਾਇਦ ਤੁਹਾਨੂੰ ਨਹੀਂ ਸੁਣਦਾ ਬਿਕੋਜ਼ ਮੇਰੇ ਮਾਈਕ ਲੱਗਾ ਹੋਆ ਉਹ ਫਿਰ ਉਹੀ ਗੱਲ ਬੜੇ ਮੈਂ ਕਹਿੰਦਾ ਐਡੇ ਬੇਸ਼ਰਮ ਬੰਦੇ ਇਹਨੇ ਵਹਾਯਾਤ ਆਦਮੀ ਗੁੰਡਾ ਅੰਸਰ ਪਦਮਾਸ਼ ਅੰਸਰ ਸਰਕਾਰ ਇਹੋ ਜਿਹੇ ਬੰਦਿਆਂ ਨੂੰ ਸ਼ਹਿ ਦੇ ਰਹੀ ਹੈ ਕਿ ਸਾਡੇ ਪੰਜਾਬ ਦਾ ਭਵਿੱਖ ਇਹ ਹੈ ਕਿ ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਵਿਚਾਰੇ ਵਿਦੇਸ਼ਾਂ ਜਾਣ ਤੇ ਮਜਬੂਰ ਹੋ ਗਏ ਆ ਇਹਨਾਂ ਕਰਤੂਤਾਂ ਦੇ ਕਰਕੇ ਹੀ ਆ ਜੋ ਤੁਸੀਂ ਇੱਥੇ ਲਾਅ ਐਂਡ ਆਰਡਰ ਪ੍ਰੋਵਾਈਡ ਕਰ ਰਹੇ ਹੋ ਪੁਲਿਸ ਦਾ ਇਸਤੇਮਾਲ ਕਰੇ ਸਹੀ ਕੰਮ ਨਹੀਂ ਨਹੀਂ ਹੋ ਰਿਹਾ ਕਿਤੇ ਵੀ ਆ ਬਦਮਾਸ਼ਾਂ ਨੂੰ ਸ਼ਹਿ ਦੇਣ ਵਾਸਤੇ ਜ਼ਰੂਰ ਕੀਤਾ ਜਾ ਰਿਹਾ ਸੋ ਅਸੀਂ ਦ੍ਰਿੜ ਹਾਂ ਅਸੀਂ ਜੋ ਫੈਸਲਾ ਲਿਆ ਹੋਇਆ ਉਹਦੇ ਤੇ ਅਸੀਂ ਬਿਲਕੁਲ ਕਾਇਮ ਆ ਸਾਡੇ ਉਹਨਾਂ ਇਲੈਕਸ਼ਨ ਦੋਹਾਂ ਦਿਨਾਂ ਨੂੰ ਕਰਾ ਲੈਣ ਪੰਜਾਂ ਨੂੰ ਕਰਾ ਲੈਣ ਹਫ਼ਤੇ ਨੂੰ ਕਰਾ ਲੈਣ ਅਸੀਂ ਜਿੱਤਾਂਗੇ ਵਾਹਿਗੁਰੂ ਦੀ ਕਿਰਪਾ ਨਾਲ ਕਿ ਸਾਡੇ ਪਿੱਛੇ ਸੱਚ ਦਾ ਸਾਥ ਹੈ ਔਰ ਅਕਾਲਪੁਰ ਵਾਹਿਗੁਰੂ ਦਾ ਹੱਥ ਹੈਗਾ ਵਾ ਔਰ ਦੂਜਾ ਕਿ ਨਹੀਂ ਕਰਾਉਣਗੇ ਤੇ ਅਸੀਂ ਤੁਰੰਤ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਮੂਵ ਖੜਕਟਾਵਾਂਗੇ ਹਾਈ ਕੋਰਟ ਮੂਵ ਕਰਾਂਗੇ ਔਰ ਗਵਰਨਮੈਂਟ ਨੂੰ ਇਲੈਕਸ਼ਨ ਕਰਾਉਣ ਤੇ ਮਜਬੂਰ ਕਰਾਂਗੇ ਅੱਜ ਸਿਰਫ ਆ ਜਿਹੜੇ ਆ ਬੋਕਰ ਪਾਰਟੀ ਦੇ ਬਦਮਾਸ਼ ਨੇ ਇਹ ਪੁਲਿਸ ਦੇ ਸਿਰ ਤੇ ਕੱਪੜੇ ਨੇ ਇਹਨਾਂ ਦੀ ਆਪਣੀ ਕੋਈ ਵੈਲਿਊ ਨਹੀਂਗੀ ਕਦੀ ਦੇਖਿਆ ਤੁਸੀਂ ਕਿ ਬੰਦੇ ਹਾਰੇ ਹੋਣ ਘਟ ਗਿਣਤੀ 'ਚ ਹੋਣ ਤੇ ਬਾਹਰ ਜਾ ਕੇ ਢੋਲ ਵਜਾਉਂਦੇ ਹੋਣ ਇਦਨੋਂ ਜ਼ਿਆਦਾ ਬੇਸ਼ਰਮੀ ਦੀ ਕੋਈ ਹੱਦ ਨਹੀਂ ਮੈਨੂੰ ਨਜ਼ਰ ਆ ਰਹੀ ਮੈਨੂੰ ਮੈਂ ਕਹਿੰਦਾ ਇਹਨਾਂ ਦੀ ਲੀਡਰ ਵੀ ਬੜੇ ਬੇਸ਼ਰਮ ਤੇ ਬੜੇ ਢੀਠ ਨੇ ਨਹੀਂ ਤਾਂ ਬੰਦਾ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਕਾਰਗੁਜ਼ਾਰੀ ਕੋ ਕਰਦਾ ਉਹਨੂੰ ਲੀਡਰ ਜਿਹੜਾ ਚੰਗਾ ਉਹ ਰੋਕਦਾ ਕਿ ਤੁਸੀਂ ਇਦਾਂ ਗਲਤ ਕੰਮ ਨਹੀਂ ਕਰਨੇ ਕੋਈ ਗਲਤ ਨਾਰੇ ਨਹੀਂ ਲਾਉਣੇ ਕੋਈ ਢੋਲ ਨਹੀਂ ਵਜਾਉਣਾ ਢੋਲ ਤਾਂ ਵਜਾਉਂਦੇ ਨੇ ਲੋਕੀ ਜਿੱਤੇ ਹੋਏ ਯਾਰ ਹਾਰ ਕੇ ਵੀ ਢੋਲ ਵਜਾਈ ਜਾਂਦੇ ਨੇ ਸੋ ਮੈਂ ਇਸ ਤੋਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ ਮੈਂ ਬਹੁਤ ਧੰਨਵਾਦ ਕਰਦਾ ਅਸੀਂ ਲੜਦੇ ਤੁਰੇ ਆਏ ਪਹਿਲਾਂ ਵੀ ਗਾਂ ਵੀ ਲੜਦੇ ਰਹਿਣਾ ਨਾ ਅਸੀਂ ਇਦਾਂ ਦੇ ਆ ਜਿਹੜੇ ਬੇ ਸਰਕਾਰ ਦੇ ਹਸਾਰਾ ਲੈ ਕੇ ਸਾਡੇ ਨਾਲ ਲੜਦੇ ਨੇ ਨਾ ਇਹਨਾਂ ਤੋਂ ਘਬਰਾਉਣ ਵਾਲੇ ਨਾ ਅਸੀਂ ਡਰਨ ਵਾਲੇ ਆ ਅਸੀਂ ਜਿੱਦਣ ਵੀ ਚੋਣ ਹੋਵੇਗੀ ਨੈਕਸਟ ਛੇਤੀ ਹਾਈ ਕੋਰਟ ਦੇ ਹੁਕਮਾਂ ਨਾਲ ਅਸੀਂ ਇਸ ਚੋਣ ਨੂੰ ਜਿੱਤਾਂਗੇ ਔਰ ਨਗਰਾਲੇ ਦਾ ਵਧੀਆ ਕੰਮ ਕਰਾਵਾਂਗੇ ਸੀਵਰੇਜ ਦਾ ਕੰਮ ਛੱਪੜਾਂ ਦੀ ਸਫਾਈ ਜਿਹੜਾ ਡੇਰਿਆਂ ਨੂੰ ਸਰਕਾਰ ਰਹਿ ਗਈਆਂ ਉਹ ਲਾਵਾਂਗੇ ਗਰੀਬਾਂ ਦੇ ਘਰ ਬਣਵਾਵਾਂਗੇ ਧਰਮਸ਼ਾਲਾ ਨੂੰ ਪੈਸੇ ਦਿਵਾਵਾਂਗੇ ਸਾਰੇ ਕੰਮ ਕਰਾਂਗੇ ਜੋ ਇਹ ਕੰਮ ਬਦਮਾਸ਼ੀ ਦੇ ਕਰਕੇ ਸਾਨੂੰ ਕਰਨ ਤੋਂ ਰੋਕਦੇ ਨੇ ਸਾਡੇ ਨਾਲ ਜੁੜਨ ਵਾਸਤੇ ਬਹੁਤ-ਬਹੁਤ ਧੰਨਵਾਦ ਤੁਹਾਡਾ ਵੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਸਿਮਰ ਕੁਮਾਰ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਦੋਗਲਾ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਦਰਬਦਲੀ ਮਰਦਾਬਦ ਦਰਬਦਲੀ ਮਰਦਾਬਦ ਮਰਦਾਬਾ ਕਾਂਗਰਸ ਪਾਰਟੀ ਮਰਦਾਬਾ ਪ੍ਰਤਾਕੈਸ਼ ਨਹੀਂ ਚਲੇਗੀ ਪ੍ਰਤਾਕੈਸ਼ ਨਹੀਂ ਚਲੇਗੀ ਪ੍ਰਤਾਕੈਸ਼ ਨਹੀਂ ਚਲੇਗੀ ਪ੍ਰਤਾਕੈਸ਼ ਨਹੀਂ ਚਲੇਗੀ ਸਮਝ ਰਿਹਾ ਕਿ ਚਾਰੋਂ ਮੌਤ ਵੀ ਹੋ ਗਈ ਹੈ ਕਿ ਕਾਰਨ ਸਭ ਪਾਜੀ ਇਹਦਾ ਕਿਤੇ ਕੋਈ ਤਵੇਤ ਨਹੀਂ ਸਹੀ ਉਹਨਾਂ ਦੀ ਜਿਨ੍ਹਾਂ ਨੇ ਕਰਾਉਣੀ ਸੀਗੀ ਉਹਨਾਂ ਦੀ ਤਵੇਤ ਨਹੀਂ ਸਹੀ ਉਹ ਜਿਹੜਾ ਇਥੋਂ ਦੇ ਐਮਐਲਏ ਦਾ ਭਈਆ ਜਿਹੜਾ ਐਡਾ ਸਹੀ ਨਹੀਂ ਸੀ ਉਹ ਗਲਤ ਬੋਲਿਆ ਬੰਦਿਆਂ ਨੂੰ ਅੰਦਰ ਜਿਹੜੇ ਕਰਕੇ ਸਾਰਿਆਂ ਨੂੰ ਗੁੱਸਾ ਆਇਆ ਤੇ ਹੰਗਾਮਾ ਹੋ ਗਿਆ ਤੇ ਇੱਕ ਐਮਐਲਏ ਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਵੀ ਉਹ ਇਸ ਲੈਵਲ ਤੱਕ ਸ਼ਬਦਾਵਲੀ ਘਟੀਆ ਵਰਤੇ ਹਨਾ ਤੇ ਇੱਕ ਹੋਏ ਆਪਣੇ ਆਪ ਨੂੰ ਕਹਿੰਦਾ ਐਮ ਐਲ ਏ ਫੜਾਏ ਲੋਕਾਂ ਦੀਆਂ ਮੋਟਰਾਂ ਡੱਕੇ ਛਪੜਾਂ ਦੇ ਕੰਮ ਤੇ ਕਰਾਏ ਨਜਾਇਜ਼ ਪਰਚੇ ਤੇ ਬੜੀ ਬੇਹੁਦਾ ਜੀਆਂ ਗੱਲਾਂ ਵਾ ਫਿਰ ਉਹ ਤਕਰਾਰਬਾਜ਼ੀ ਜਦੋਂ ਲੋਕ ਕਿਸ ਨੂੰ ਗਲਤ ਬੋਲਿਆ ਤੇ ਸੈਲਫ ਡਿਫੈਂਸ ਦੇ ਵਿੱਚ ਸਾਰੇ ਫਿਰ ਮਰਦਾਬਾਦ ਮਰਦਾਬਾਦ ਨਾਰੇ ਲਾਉਣ ਲੱਪੇ ਮੇਰੇ ਹਸਾਬ ਨਾਲ ਜਿੱਤੋ ਫਿਰ ਅਫਸਰ ਜਿਹੜੇ ਉਹਨਾਂ ਨੇ ਇਸ ਗੱਲ ਨੂੰ ਵਧੀਆ ਨਹੀਂ ਸਮਝਿਆ ਤੇ ਉਹਵੇਂ ਜਿਹਨੇ ਸਰਕਾਰ ਦੇ ਮੋਟਰਾਂ ਹਾਂਜੀ ਇੱਥੇ ਕਰਵਾਏਗਾ ਕਿ ਕਿ ਜਾਈਏ ਪਰਚੇ ਮੋਟਰਾਂ ਮਟਰਾਂ ਦੇ ਭਾਜੀ ਤੁਹਾਨੂੰ ਸਾਰਿਆਂ ਨੂੰ ਪਤਾ ਜਿਹੜੀਆਂ ਫੜੀਆਂ ਸੀਗੀਆਂ ਡਾਇਰੈਕਟ ਇਨਡਾਇਰੈਕਟ ਕੋਈ ਵੀ ਨਹੀਂ ਕਿਸੇ ਨੂੰ ਕਹਿ ਕੇ ਰਾਜੀ ਕੋਈ ਮੋਟਰਾਂ ਢੱਕਣ ਲਾ ਪੈਂਦਾ ਕੋਈ ਛੱਪੜ ਢੱਕਣ ਲਾ ਪੈਂਦਾ ਕੋਈ 326 ਦੇ ਪਰਚੇ ਦੀ ਯਾਦ ਕਰਾਉਣ ਲਾ ਪੈਂਦਾ ਕੋਈ ਕਿਤੇ ਕਰਨ ਲਾ ਪੈਂਦਾ ਮਤਲਬ ਜਿੱਥੇ ਵੀ ਕਿਤੇ ਕੋਈ ਗੱਲ ਹੁੰਦੀ ਵਿੱਚ ਜਾ ਕੇ ਲਾਟੜਾ ਹਾਣੀ ਸ਼ੁਰੂ ਕਰ ਦਿੰਦੇ ਆ ਫਿਰ ਇਹ ਜਿਹੜਾ ਇਹਨਾਂ ਕਿਸੇ ਨੂੰ ਤੰਗ ਕਰਨਾ ਕਿਸੇ ਨਾ ਕਿਸੇ ਦਿਨ ਜਿਹੜਾ ਵਾ ਉਬਾਲ ਨਿਕਲਦਾ ਹੀ ਆ ਬੰਦਾ ਹਰ ਬੰਦਾ ਇੱਥੇ ਡੈਮੋਕ੍ਰੇਸੀ ਦੇ ਵਿੱਚ ਹਰ ਬੰਦੇ ਦਾ ਹੱਕ ਆਪਣਾ ਦੁੱਖ ਜਾਰ ਕਰਨਾ ਤੇ ਇੱਕ ਨਹੀਂ ਕੀਤੀ ਜੇ ਇੱਕ ਕੀਤੀ ਹੁੰਦੀ ਤਾਂ ਮੈਂ ਕਹਿਣਾ ਹੀ ਨਹੀਂ ਸੀ ਕੋਈ 50 ਤੋਂ ਵੱਧ ਨੇ ਲੰਮੀ ਲਿਸਟ ਹੈ ਜੇ ਮੈਂ ਗਿਣੌਣ ਲਾ ਪਾ ਤੇ ਜਿਹੜਾ ਨਡਾਲੇ ਦਾ ਵਿਕਾਸ 45 ਸਾਲਾਂ ਅਜ ਕਿੰਨਾ ਵਿਕਾਸ ਹੋਇਆ ਨੜਾਲੇ ਦਾ 45 ਸਾਲਾਂ ਦੇ ਵਿੱਚ ਗੰਦ ਨਹੀਂ ਨਿਕਲਿਆ ਤੇ ਜੋ ਸੀਵਰੇਜ ਪਾਇਆ ਵਾ ਤੇ ਆਮ ਆਦੀ ਪਾਰਟੀ ਨੇ ਪਾਇਆ ਵਾ ਤੇ ਜੇ ਇੱਥੇ ਆ ਬੁਹਾਲਾ ਗਲੇ ਚ ਚਲਾਇਆ ਵਾ ਤੇ ਆਮ ਆਦੀ ਪਾਰਟੀ ਨੇ ਚਲਾਇਆ ਵਾ ਜੇ ਇੱਥੇ ਮਾਰੇ ਮੁੱਢੇ ਕੋਈ ਮੈਂ ਕਿਹਾ ਕੁਝ ਕੀਤਾ ਜੇ 5% ਕੀਤਾ ਵਾ ਤੇ ਆਮ ਆਦੀ ਪਾਰਟੀ ਨੇ ਕੀਤਾ ਆ ਤੇ ਇਹ ਹੁਣ ਜੇ ਕੁਝ ਬੰਦੇ ਸਾਡੇ ਵਿੱਚੋਂ ਸੀਗੇ ਬਦਲੂ ਸੀਗੇ ਵਿਖ ਗਏ ਤੇ ਉਹਨਾਂ ਦੇ ਦਿਖੰਦੇ ਬਾਅਦ ਵਿੱਚ ਸਾਡੇ ਕੋਲ ਬੰਦੇ ਜਿਹੜੇ ਆ ਉਹਨਾਂ ਨਾਲੋਂ ਦੋ ਵਾਧੇ ਆ ਉਹਨਾਂ ਸ਼ਾਇਦ ਇਹ ਪਤਾ ਸੀਗਾ ਪ੍ਰਧਾਨ ਇਹਨਾਂ ਦਾ ਬੰਨ ਜਾਣਾ ਤਾਂ ਉਹ ਰੌਲਾ ਰੱਪਾ ਪਾਉਣ ਲੱਪੇ ਤੇ ਕਿਹੜਾ ਮਾਹੌਲ ਕ੍ਰੀਏਟ ਹੋਇਆ ਵਿਰੋਧੀ ਉਹਨਾਂ ਕਹਿੰਦਾ ਕਿ ਸਾਡੇ ਕੋਲ ਢੋਲ ਵਜਾਉਂਦੇ ਨੇ ਤਗੜੇ ਵਜਾਉਂਦੇ ਦੇਖੋ ਜੀ ਆਪੇ ਆਪ ਦੀ ਵਿਰੋਧੀ ਬਣਿਆ ਤੇ ਆਪਣੇ ਆਪ ਜੀ ਹਾਰੇ ਹਾਡੇ ਦੇ ਸਾਰੇ ਭਰਾ ਸਾਰਿਆਂ ਨੇ ਸਾਨੂੰ ਹਾਂ ਕੀਤੀ ਵੋਟ ਪਾਉਣ ਦੀ ਇਹਨਾਂ ਸਾਰਿਆਂ ਨੂੰ ਲੈ ਜਾਓ ਪਲਾਹਾ ਨੂੰ ਰੇਨ ਦਾ ਦਫ਼ਤਰੇ ਕਿਹਾ ਨਹੀਂ ਇਲੈਕਸ਼ਨ ਤਾਨੂੰ ਵੋਟਾਂ ਪਾਵਾਂਗੇ ਆ ਥੋੜੇ ਦਿਨ ਹੋਏ ਕਿਹੜੇ ਵਿਰੋਧੀ ਕਿਹੜੇ ਕਹਿੰਦੇ ਆ ਆ ਫੋਟੋਆਂ ਵਿਰੋਧੀਆਂ ਦੀਆਂ ਤੇ ਸੱਜਣੇ ਹਾਡੇ ਬੰਨੇ ਛੱਡ ਗਾਤੋਗੇ ਢੋਲ ਵਜਾ ਦੇ ਨੇ ਬਾ ਹਣਾ ਹੋਣ ਕਿਤੇ ਜੀ ਵੈਲ ਪੈਂਦੇ ਹੋਣ ਕਿਤੇ ਆਪਕੇ ਜੀ ਰੈਡ ਕਾਰ ਤੋਂ ਪਾਉਣ ਢੋਲ ਵਜਾਉਣੇ ਜਿੰਨੇ ਵਜਾਏ ਢੋਲ ਲੜਦਾ ਜੀ ਕਰਦਾ ਵਜਾਈ ਜਾਈ ਜਈ ਕਈਏ ਉਹ ਤੇ ਪਰਚਾ ਕਰੀ ਸਾਡੇ ਸੱਜਣਾਂ ਸਾਡੀ ਸਤਕਾਰ ਜੂਗਾ ਕੱਲ ਨੂੰ ਫੇ ਆ ਜਾਣੇ ਆ ਨਹੀਂ ਢੋਲ ਤਾਂ ਤਾਂ ਵਜਾ ਗੱਲ ਬਦਲੂ ਫੇ ਆ ਜਾਣੇ ਆ ਗੱਲ ਬਦਲੂ ਨਹੀਂ ਵਜਾ ਹਾਂ ਇਹ ਢੋਲ ਜੀ ਖੁਸ਼ੀ ਇਸ ਕਰਕੇ ਆ ਭਾਈ ਦੇ ਵੇਖੋ ਸਾਡੇ ਅੰਕਲ ਜੀ ਦੇ ਨਾਂ ਤੇ ਇਥੇ ਬੋਰਡ ਰੱਖਿਆ ਨਾ ਅਸੀਂ ਬੜੀ ਖੁਸ਼ੀ ਮਨਾਈ ਉਹਨਾਂ ਦੀ ਆਤਮਾ ਨੂੰ ਅੱਜ ਦੁੱਖ ਹੁੰਦਾ ਹੋਊਗਾ ਥੱਲੇ ਕੀ ਬਣ ਦਿਆ ਬੜਾ ਮੈਨੂੰ ਗੱਲ ਦਾ ਦੁੱਖ ਆ ਚਲੋ ਅੱਜ ਦੇ ਅਸੀਂ ਇਹਨਾਂ ਨੂੰ ਰੋਦੀ ਕ ਸਾਰੇ ਦੇ ਭਾਜੀ ਮੇਰੇ ਨਾਲ ਸਾਰੇ ਇਕੱਠੇ ਆਏ ਸਾਮਾਨ ਸਾਰੇ ਇਕੱਠੇ ਬੈਠੇ ਲੱਗੇ ਤਾਂ ਲੱਗੇ ਤੁਹਾਨੂੰ ਕਿਹੜਾ ਪਤਾ ਨਹੀਂ 4 ਵਜੇ ਦੇ ਪੋਲ ਇਲੈਕਸ਼ਨ ਆ ਕੀ ਅਗਲਾ ਕੀ ਪ੍ਰੋਗਰਾਮ ਦਾ ਬਹੁਤ ਸਾਰੇ ਭਾਜੀ ਮੈਨੂੰ ਨੌਲੇਜ ਨਹੀਂ ਸਾਡਾ ਆਪਣੇ ਇਲਾਕੇ ਦੇ ਉੱਥੇ ਦੀ ਮੈਨੂੰ ਨੌਲੇਜ ਨਹੀਂ ਮੇਰੇ ਜਿਹੜੀ ਹੈਗੀ ਆ ਉਹ ਤੁਹਾਨੂੰ ਦੱਸਤੀ ਆ ਜੀ ਕੋਈ ਬੋਲਦੀ ਨਹੀਂ ਸਾਰੇ ਸੱਜਣਾਂ ਸਾਰੇ ਨਾਲ ਆ ਜਾਣੇ ਆ ਅਦਾਲੇ ਤੇ ਲੱਗਣਾ ਵੀ ਰਾਤ ਨੂੰ ਆਪ ਪਾਰਟੀ ਜਿੰਦਾਬਾਦ ਆਪ ਪਾਰਟੀ ਜਿੰਦਾਬਾਦ ਆਪ ਪਾਰਟੀ ਜਿੰਦਾਬਾਦ